A very good evening to all of you. And uh, thank you so much Oswal family, ਜਿਨ੍ਹਾਂ ਨੇ ਅੱਜ ਇੰਨੀ ਵਧੀਆ ਈਵਨਿੰਗ ਆਰਗੇਨਾਈਜ਼ ਕਰੀ ਕਰਾਈ ਹੈ। ਬਹੁਤ ਅਹ, ਸਭ ਤੋਂ ਪਹਿਲਾਂ ਮੈਨੂੰ ਖੁਸ਼ੀ ਦੀ ਗੱਲ ਇਹ ਲੱਗ ਰਹੀ ਹੈ ਕਿ ਸਾਰੀ ਲੇਡੀਜ਼ ਨੂੰ ਮਿਲਣ ਦਾ ਮੌਕਾ ਮਿਲ ਰਿਹਾ ਹੈ, because usually ਜਿੰਨੇ ਵੀ ਅਸੀਂ ਪ੍ਰੋਗਰਾਮਸ ਤੇ ਜਾਂਦੇ ਆ, they are mostly men oriented ਤੇ ਜ਼ਿਆਦਾ ਗਿਣਤੀ 'ਚ ਅਹ, ਬੰਦੇ ਹੁੰਦੇ ਆ, ਲੇਡੀਜ਼ ਬਹੁਤ ਘੱਟ ਹੁੰਦੀਆਂ ਨੇ। This is a beautiful evening. Thank you, everyone. And ਅੱਜ ਮੈਂ ਸਿਰਫ ਲੇਡੀਜ਼ ਬਾਰੇ ਗੱਲ ਕਰਨਾ ਚਾਹੂੰਗੀ, because ਬਹੁਤ ਘੱਟ ਓਪਰਚੁਨਿਟੀ ਮਿਲਦੀ ਹੈ ਤੁਹਾਨੂੰ ਸਾਰਿਆਂ ਨੂੰ ਮਿਲਣ ਦੀ। ਸਪੈਸ਼ਲੀ ਇਹੋ ਜਿਹੀਆਂ ਈਵਨਿੰਗਸ ਹੋਣੀਆਂ ਚਾਹੀਦੀਆਂ ਨੇ ਜਿੱਥੇ we get to know each other, ਆਪਾਂ ਆਪਣੀਆਂ ਪ੍ਰੋਬਲਮਸ ਸ਼ੇਅਰ ਕਰ ਸਕਦੇ ਹਾਂ, ਆਪਾਂ ਹੱਸ ਖੇਡ ਸਕਦੇ ਹਾਂ, we can enjoy ourselves as much as we want. ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੀ ਆ ਕਿ ਪੋਲਿਟੀਕਲ ਪਾਰਟਿਸਿਪੇਸ਼ਨ ਹੈ ਜਿਹੜੀ ਲੇਡੀਜ਼ ਦੀ, ਉਹ ਬਹੁਤ ਘੱਟ ਹੁੰਦੀ ਹੈ। ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ, ਇੱਕ ਗੱਲ ਕਹਿੰਦੀਆਂ, "We are not much interested in politics. ਸਾਨੂੰ ਵਧੀਆ ਫੀਲਡ ਨਹੀਂ ਲੱਗਦਾ. It's not meant for ladies." ਹਮੇਸ਼ਾ ਇਹ ਗੱਲਾਂ ਸੁਣਨ ਨੂੰ ਆਉਂਦੀਆਂ, but unless we be into politics, ਸਾਨੂੰ ਪਤਾ ਨਹੀਂ। ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ। ਲੇਡੀਜ਼ ਦੀ ਪਾਰਟਿਸਿਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ, ਆਪਣੀ ਫੈਮਿਲੀਜ਼ ਤੱਕ, ਹੁਣ ਤੱਕ ਆਹੀ ਚੱਲਦਾ ਰਿਹਾ ਹੈ। ਮੈਂ but I urge, I request every lady ਕਿ ਤੁਸੀਂ ਆਪਦੀ ਪਾਰਟਿਸਿਪੇਸ਼ਨ ਹੈ ਜਿਹੜੀ, ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ। ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ। It's very important for us, for everyone. ਤੁਹਾਡੀ ਵੋਟ ਡਿਸਾਈਡ ਕਰਦੀ ਹੈ what's gonna be your future, ਤੁਹਾਡੇ ਬੱਚਿਆਂ ਦਾ ਫਿਊਚਰ, ਤੁਹਾਡੇ ਪੈਰੈਂਟਸ ਦਾ ਫਿਊਚਰ ਕਿਹੋ ਜਿਹਾ ਹੋਊਗਾ। ਸੋ ਪਲੀਜ਼ ਆਪਦੀ ਵੋਟ ਜ਼ਰੂਰ ਪਾ ਕੇ ਆਇਓ। I know temperature is also rising, ਗਰਮੀ ਬਹੁਤ ਵੱਧ ਰਹੀ ਹੈ, and with the temperature rising, I think political temperatures are also rising in the city, so <laughs> ਇਹੋ ਜਿਹਾ ਸਿਨੈਰੀਓ ਬਣ ਰਿਹਾ ਹੈ। ਬਟ I believe ਜਿਹੜਾ ਵੀ ਬੰਦਾ ਸੱਚਾ ਕੰਮ ਕਰ ਰਿਹਾ ਹੈ, ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ, ਅ, ਅਣਥੱਕ ਕੰਮ ਕਰ ਰਿਹਾ ਹੈ ਐਂਡ ਜਿਹਨੂੰ ਲੋਕ ਪਸੰਦ ਕਰ ਰਹੇ ਨੇ, ਉਹ ਕਦੇ ਵੀ ਹਾਰਦਾ ਨਹੀਂ। ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਉਹ ਹੈ ਪਬਲਿਕ ਸਪੋਰਟ ਦੀ। ਜੇ ਪਬਲਿਕ ਸਪੋਰਟ, ਤੁਹਾਡੇ ਸਾਰਿਆਂ ਦਾ ਪਿਆਰ, ਆਸ਼ੀਰਵਾਦ ਤੁਹਾਡੇ ਨਾਲ ਹੋਏਗਾ, ਤੇ ਆਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ, ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ। ਤੁਹਾਡੇ ਪਿਆਰ ਦੀ ਲੋੜ ਹੈ। ਸੋ ਆਈ ਰਿਕੁਐਸਟ ਤੁਸੀਂ ਸਾਰੀਆਂ ladies, as much as you enjoy your kitties ਔਰ ਜਿੰਨਾ ਵੀ ਤੁਸੀਂ ਸੋਸ਼ਲ ਆਊਟਗੋਇੰਗ ਨੂੰ ਪਸੰਦ ਕਰਦੇ ਹੋ, ਉਨਾ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ। ਪਲੀਜ਼ ਵੋਟ, ਜ਼ਰੂਰ ਵੋਟ ਪਾ ਕੇ ਆਇਓ, because ਇਹ ਸਿਰਫ ਇੰਡੀਆ ਦੀ ਗੱਲ ਨਹੀਂ, ਜੇ ਤੁਸੀਂ ਇੰਟਰਨੈਸ਼ਨਲ ਪਲੇਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਿਪੇਸ਼ਨ ਬਹੁਤ ਘੱਟ ਹੈ, ladies don't vote, ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ, ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ।
ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਹਾਂ, because ਮੇਰੀ ਪਹਿਲੀ ਮੀਟਿੰਗ ਲੁਧਿਆਣੇ 'ਚ ਸਿਰਫ ਤੁਹਾਡੇ ਨਾਲ ਹੈ, ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿੱਤ ਹਾਰ 'ਚ ਫਰਕ ਪਾਉਣਾ, ਇਹ ਤੁਸੀਂ ਡਿਸਾਈਡ ਕਰਨਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।